ਤੇ ਇਸ ਲਈ ਸਾਰੇ ਲੋਕ ਪਿੰਡ ਦੇ ਜਿੰਨੇ ਵੀ, ਮੈਂ ਤਾਂ ਛੋਟਾ ਸਭ ਤੋਂ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਜੀ, ਹਾਂਜੀ।
ਤੇ ਬਸ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਕਿ ਭਾਈ ਸਾਹਿਬ ਜੀ ਦੀ ਬਹੁਤ ਵੱਡੀ ਜਿੱਤ ਹੋਵੇ।
ਹਾਂਜੀ।
ਬਦਲਾ ਲਿਆ ਇਕੱਤੀ ਅਕਤੂਬਰ ਨੂੰ। ਇਕੱਤੀ ਅਕਤੂਬਰ ਨੂੰ ਬਦਲਾ ਲੈਣ ਤੋਂ ਬਾਅਦ
ਤੇ ਹੁਣ ਦੇਖੋ, ਪੰਤਾਲੀ ਡਿਗਰੀ ਦੇ ਵਿੱਚ ਲੋਕ ਆਪ ਮੁਹਾਰੇ ਆਏ ਆ। ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆ, ਠੀਕ ਆ?
ਬਿਲਕੁਲ ਜੀ। ਹਾਂਜੀ, ਹਾਂਜੀ।
ਹਾਂ, ਇਹਦੇ ਨਾਲ ਅਸੀਂ ਦੇਣ ਤਾਂ ਉਹਨਾਂ ਦਾ ਨਹੀਂ ਦੇ ਸਕਦੇ।
ਦੇ ਸਕਦੇ, ਹਾਂਜੀ।
ਠੀਕ ਆ, ਇੱਕ ਅੱਧੀ ਬੂੰਦ ਵੋਟ ਤਾਂ ਪਾ ਸਕਦੇ ਹਾਂ ਉਹਨਾਂ ਦੀ ਧਰਮ ਦੀ ਖਾਤਰ, ਜਿਨ੍ਹਾਂ ਨੇ ਸਾਡੇ ਲਈ ਪਰਿਵਾਰ ਵਾਰਤਾ।
ਹਾਂ, ਵੋਟ ਤਾਂ ਪਾ ਸਕਦੇ। ਬਿਲਕੁਲ ਜੀ।
ਭੇਜਿਆ ਹੋਇਆ ਬਾਜ ਹੈ, ਇਹ ਗੁਰੂ ਦਾ ਸੁਨੇਹਾ ਲੈ ਕੇ ਆਉਂਦਾ ਹੈ। ਉਹਨਾਂ ਨੇ ਕਿਹਾ ਵੀ ਕੀ ਸੁਨੇਹਾ ਲੈ ਕੇ ਆਉਂਦਾ?
ਔਰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਖੜੇ ਆ ਜੀ।
ਜੀ।
ਸਾਰੇ ਪਿੰਡ ਦਾ ਬਹੁਤ ਸਾਥ ਆ।
ਜੀ।
ਸਾਰੇ ਪਿੰਡ ਦਾ ਇਕੱਠ ਵੀ ਤੁਸੀਂ ਦੇਖ ਰਹੇ ਹੋ।
ਹਾਂਜੀ।
ਬਹੁਤ ਜ਼ਿਆਦਾ ਇਕੱਠ ਹੈ।
ਜੀ।
ਸਿੰਘ ਦੇ ਸੁਪੁੱਤਰ ਦੀ ਗੱਲ ਹੈ, ਪਾਰਟੀਆਂ ਪੂਰਟੀਆਂ ਦੀ ਗੱਲ ਤਾਂ ਬਾਅਦ ਚ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਜਾਣ ਕੇ ਕਹਿੰਦੇ ਆ, ਕਈ ਪਿੰਡਾਂ ਨੇ ਇਹ ਮਨ ਬਣਾ ਲਿਆ ਕਿ ਸਾਡੇ ਪਿੰਡ ਦੇ ਵਿੱਚ ਇੱਕੋ ਹੀ ਪੋਲਿੰਗ ਲੱਗੂਗਾ, ਉਹ ਸਿਰਫ ਤੇ ਸਿਰਫ ਸਰਬਜੀਤ ਸਿੰਘ ਖਾਲਸਾ ਦਾ ਲੱਗੂਗਾ।
ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਜੀ, ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਲੋਕ ਸਭਾ ਦੀਆਂ, ਤੇ ਪਿੰਡ ਸੈਦੋਕੇ ਦੇ ਵਿੱਚ ਸਮੁੱਚਾ ਨਗਰ ਤੇ ਸਮੁੱਚੇ ਨਗਰ ਦੀਆਂ ਮਾਨਯੋਗ ਸ਼ਖਸੀਅਤਾਂ ਅੱਜ ਬਿਰਾਜਮਾਨ ਆ, ਤੇ ਪਿੰਡ ਦੀ ਐਨ ਸੱਤ ਪਿੰਡ ਦੇ ਵਿਚਾਲੇ ਤੇ ਸਾਡੇ ਬਹੁਤ ਸਤਿਕਾਰਯੋਗ ਅ, ਸਰਦਾਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੀ ਦੇ ਹੱਕ ਦੇ ਵਿੱਚ ਜਿਹੜੇ ਪ੍ਰਚਾਰ ਕਰ ਰਹੇ ਨੇ ਪਿੰਡ ਦੇ ਸਮਰਥਕ, ਤੇ ਆਓ ਸਾਰਿਆਂ ਦੇ ਨਾਲ ਕਰਦੇ ਹਾਂ ਗੱਲਬਾਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਦਿਓ ਜਾਣਕਾਰੀ। ਅੱਜ ਭਾਈ ਸਾਹਿਬ ਜੀ ਆ ਰਹੇ ਆ ਤੇ ਆਪਣੇ ਪਿੰਡ ਦੇ ਵਿੱਚ ਬਹੁਤ ਇਕੱਠ ਆ, ਬਹੁਤ ਯਾਨੀ ਕਿ ਲੋਕਾਂ ਦੇ ਵਿੱਚ ਉਤਸ਼ਾਹ, ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਅੱਜ ਸਾਡੇ ਨਗਰ ਸੈਦੋਕੇ ਵਿਖੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਆ ਰਹੇ ਨੇ ਔਰ ਸਾਰਾ ਪਿੰਡ ਸਾਡਾ ਉਹਦੇ ਨਾਲ ਖੜੇ ਆ ਔਰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਖੜੇ ਆ ਜੀ।
ਹਾਂਜੀ। ਜੀ। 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 ਜੀ।
ਸਾਰੇ ਪਿੰਡ ਦਾ ਬਹੁਤ ਸਾਥ ਆ।
ਜੀ।
ਸਾਰੇ ਪਿੰਡ ਦਾ ਇਕੱਠ ਵੀ ਤੁਸੀਂ ਦੇਖ ਰਹੇ ਹੋ।
ਹਾਂਜੀ।
ਬਹੁਤ ਜ਼ਿਆਦਾ ਇਕੱਠ ਹੈ ਔਰ ਸਾਰਾ ਪਿੰਡ ਹੀ ਸਾਥ ਦੇ ਰਿਹਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ।
ਜੀ। ਜੀ।
ਸਾਰੇ ਇਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਸਿੱਖ ਧਰਮ ਸਿੱਖ ਧਰਮ ਲਈ।
ਜੀ।
ਉਹ ਇਹਨਾਂ ਨੇ ਸਾਡੇ ਲਈ ਸਿਰ ਦਿੱਤੇ ਆ।
ਜੀ।
ਬਹੁਤ ਵੱਡੀ ਕੁਰਬਾਨੀ ਹੈ ਭਾਈ ਸਾਹਿਬ ਦੇ ਦੇ ਫਾਦਰ ਸਾਹਿਬ ਦੀ, ਭਾਈ ਸਾਹਿਬ ਭਾਈ ਬੇਅੰਤ ਸਿੰਘ ਦੀ।
ਜੀ।
ਔਰ ਉਸ ਦਾ ਕਰਕੇ ਵੀ ਲੋਕਾਂ ਦਾ ਬਹੁਤ ਜ਼ਿਆਦਾ ਇਕੱਠ, ਬਹੁਤ ਜ਼ਿਆਦਾ ਸਹਿਯੋਗ ਵੀ ਦਿੱਤਾ।
ਜੀ।
ਸ- ਤਨੋਂ ਮਨੋਂ ਤੁਹਾਨੂੰ ਬਾਕੀ ਭਾਈ ਰਾਜਾ ਜੀ ਦਾ ਬਹੁਤ ਵੱਡਾ ਸਹਿਯੋਗ ਹੈ।
ਜੀ।
ਤਨੋਂ ਮਨੋਂ ਨਾਲ- ਨਾਲ ਜੁੜੇ ਹੋਏ ਸਾਰਾ ਪਰਿਵਾਰ ਹੀ।
ਬਿਲਕੁਲ ਜੀ, ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਜੀ। ਬਾਈ ਗੋਗਾ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਅ, ਅੱਜ ਭਾਈ ਸਰਬਜੀਤ ਸਿੰਘ ਜੀ ਇੱਥੇ ਆ ਰਹੇ ਆ।
ਵਾਹਿਗੁਰੂ ਜੀ ਕੀ ਫਤਿਹ ਜੀ। ਜੀ।
ਉਹ ਇਲੈਕਸ਼ਨ 'ਚ ਆਪਾਂ ਉਹਨਾਂ ਦੀ ਪੂਰੀ ਸਪੋਰਟ ਕਰਨੀ ਆ।
ਜੀ।
ਇਹ ਕੋਈ ਆਪਾਂ ਪਾਰਟੀ ਬਾਜੀ ਨਾਲ ਪਾਰਟੀ ਦੀ ਸਪੋਰਟ ਨਹੀਂ ਕਰ ਰਹੇ, ਆਪਣਾ ਧਰਮ ਆ, ਆਪਾਂ ਸਿੱਖ ਧਰਮ ਦੀ ਸਪੋਰਟ ਕਰ ਰਹੇ ਆ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਦੀ ਐਡੀ ਵੱਡੀ ਕੁਰਬਾਨੀ ਆ ਕਿ ਅੱਜ ਆਪਣਾ ਜੋ ਵੀ ਵਜੂਦ ਆ, ਉਹ 'ਚ ਬਹੁਤ ਵੱਡੀ ਦੇਣ ਆ ਉਹਨਾਂ ਦੀ।
ਧਰਮ ਆ ਜੀ। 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 ਬਿਲਕੁਲ ਜੀ।
ਤੇ ਇਸ ਲਈ ਸਾਰੇ ਲੋਕ ਪਿੰਡ ਦੇ ਜਿੰਨੇ ਵੀ, ਮੈਂ ਤਾਂ ਛੋਟਾ ਸਭ ਤੋਂ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਜੀ। ਹਾਂਜੀ।
ਤੇ ਬਸ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਕਿ ਭਾਈ ਸਾਹਿਬ ਜੀ ਦੀ ਬਹੁਤ ਵੱਡੀ ਜਿੱਤ ਹੋਵੇ।
ਹਾਂਜੀ।
ਤੇ ਬਾਕੀ ਸਾਰੇ ਪਿੰਡ ਦਾ ਹੰਗਾਰਾ ਵਧੀਆ ਹੈਗਾ।
ਜੀ।
ਤੇ ਭਾਈ ਸਾਹਿਬ ਆ ਰਹੇ ਆ ਥੋੜੇ ਜਿਹੇ ਟਾਈਮ 'ਚ, ਤੇ ਆਉਣ ਲਈ ਜਿੰਨੇ ਵੀ ਸਭ ਆਏ ਆ, ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਬਾਈ। ਅੱਗੇ ਬਾਈ ਤੁਸੀਂ ਵਰਕ ਕਰ ਰਹੇ ਹੋ ਥੋੜੇ ਦਿਨਾਂ ਤੋਂ, ਤੇ ਸਾਰੇ ਪਿੰਡ ਦੇ ਵਿੱਚ ਜਿਵੇਂ ਤੁਸੀਂ ਆਖਿਆ ਪਾਰਟੀ ਤੋਂ ਉੱਪਰ ਉੱਠ ਕੇ ਸਾਰੇ, ਯਾਨੀ ਕਿੱਦਾਂ ਦੀ ਸਪੋਰਟ, ਪਿੰਡ ਦੀ ਰਿਪੋਰਟ ਕੀ ਹੈ ਬਾਈ?
ਪਿੰਡ ਦੀ ਰਿਪੋਰਟ ਵਧੀਆ ਜੀ ਪੂਰੀ।
ਵਧੀਆ ਬਾਈ।
ਹਾਂਜੀ, ਕਿਉਂਕਿ ਇੱਥੇ ਤਾਂ ਪਾਰਟੀ ਦਾ ਕੋਈ ਰਿਹਾ ਹੀ ਨਹੀਂ ਮੁੱਦਾ ਜੀ।
ਬਿਲਕੁਲ ਬਾਈ।
ਪਾਰਟੀ ਬਾਜੀ ਪਿੰਡ ਤੱਕ ਹੀ ਹੋਣੀ ਚਾਹੀਦੀ ਆ।
ਹਾਂਜੀ।
ਸਰਪੰਚੀ ਦੇ ਇਲੈਕਸ਼ਨ ਹੋ ਗਏ ਜਾਂ ਹੋਰ ਹੋ ਗਏ, ਉਹ 'ਚ ਪਾਰਟੀ ਬਾਜੀ ਜ਼ੋਰ ਲਾਓ, ਪਰ ਜੇ ਇੱਥੇ ਦਾ ਧਰਮ ਦਾ ਮਸਲਾ ਯਾਰ, ਪਾਰਟੀਆਂ ਤੋਂ ਤਾਂ ਉੱਪਰ ਆ ਧਰਮ ਬਹੁਤ ਜ਼ਿਆਦਾ ਆਪਣਾ, ਹਨਾ?
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਜੀ।
ਜੇ ਆਪਣਾ ਕੋਈ ਧਰਮ ਆ, ਫਿਰ ਪਾਰਟੀ ਦਾ ਸੈਕੰਡ ਲੈਵਲ ਤੇ ਆ ਗਈ।
ਜੀ ਜੀ।
ਮੈਂ ਤਾਂ ਫਿਰ ਵੀ ਕੋਈ ਕ- ਅੱਗੇ ਵੀ ਇਲੈਕਸ਼ਨ ਹੁੰਦੇ ਆ, ਸਭ ਨੂੰ ਇਹੀ ਬੇਨਤੀ ਹੈ ਕਿ ਆਪਾਂ ਪਿੰਡ ਦੇ ਬੰਦੇ ਪਹਿਲਾਂ ਗੇ।
ਹਾਂਜੀ ਬਿਲਕੁਲ।
ਆਪਾਂ ਪਾਰਟੀ ਬਾਜੀ ਕੋਈ ਥੱਬਾ ਲੈ ਕੇ ਨਹੀਂ ਆਉਂਦਾ ਯਾਰ, ਮੈਂ ਆਹ ਪਾਰਟੀ ਨੂੰ ਬਿਲੋਂਗ ਕਰਦਾ, ਆਹ ਪਾਰਟੀ ਨੂੰ ਬਿਲੋਂਗ ਕਰਦਾ।
ਬਿਲਕੁਲ ਜੀ।
ਭੜੱਪਾ ਰੱਖੋ, ਪਿਆਰ ਰੱਖੋ।
ਬਿਲਕੁਲ ਜੀ।
ਪਾਰਟੀ ਬਾਜੀ ਸੈਕੰਡ ਲੈਵਲ ਤੇ ਆਉਂਦੀ ਹੈ, ਬਟ ਬਾਕੀ ਭਾਈ ਸਾਹਿਬ ਦਾ ਰਿਸਪੌਂਸ ਬਹੁਤ ਵਧੀਆ।
ਜੀ।
ਤੇ ਵਾਹਿਗੁਰੂ ਅੱਗੇ ਅਰਦਾਸ ਆ ਕਿ ਆਪਾਂ ਬਹੁਤ ਵਧੀਆ ਜਿੱਤ ਪ੍ਰਾਪਤ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਰਬਜੀਤ ਸਿੰਘ ਜੀ ਆ ਰਹੇ ਆ ਸਾਡੇ ਪਿੰਡ ਦੇ ਵਿੱਚ ਤੇ ਸਾਡੇ ਪਿੰਡ ਵੱਲੋਂ ਬਹੁਤ ਰਿਸਪੌਂਸ ਆ।
ਹਾਂਜੀ। ਜੀ।
ਤੇ ਹੁਣ ਦੇਖੋ ਪੰਤਾਲੀ ਡਿਗਰੀ ਦੇ ਵਿੱਚ ਲੋਕ ਆ ਮਾਰੇ ਆਏ ਆ।
ਹਾਂਜੀ।
ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆ, ਠੀਕ ਆ।
ਬਿਲਕੁਲ ਜੀ। ਹਾਂਜੀ ਹਾਂਜੀ।
ਹਾਂ, ਇਹਦੇ ਨਾਲ ਅਸੀਂ ਦੇਣ ਤਾਂ ਉਹਨਾਂ ਦਾ ਨਹੀਂ ਦੇ ਸਕਦੇ, ਠੀਕ ਆ।
ਨਹੀਂ ਦੇ ਸਕਦੇ, ਹਾਂਜੀ।
ਇੱਕ ਅੱਧੀ ਬੂੰਦ ਵੋਟ ਤਾਂ ਪਾ ਸਕਦੇ ਉਹਨਾਂ ਦਾ ਵੀ ਧਰਮ ਦੀ ਖਾਤਰ, ਜਿਨ੍ਹਾਂ ਨੇ ਸਾਡੇ ਲਈ ਪਰਿਵਾਰ ਵਾਰਤਾ।
ਹਾਂ, ਵੋਟ ਤਾਂ ਪਾ ਸਕਦੇ। ਬਿਲਕੁਲ ਜੀ।
ਹਾਂ, ਇਹ ਬਹੁਤ ਵੱਡੀ ਕੁਰਬਾਨੀ ਉਹਨਾਂ ਦੀ ਤੇ ਸਾਰੇ ਚਾਹੀਦਾ ਉਹਨਾਂ ਦਾ ਸਾਥ ਦਈਏ ਤੇ ਉਹਨਾਂ ਦੀ ਜਿੱਤ ਪੱਕੀ ਕਰੀਏ।
ਬਹੁਤ ਵੱਡੀ ਕੁਰਬਾਨੀ ਹੈ ਬਾਈ ਹਨਾ ਉਸ ਪਰਿਵਾਰ ਦੀ, ਤੇ ਅੱਜ ਆਪਾਂ ਨੂੰ ਲੋੜ ਆ ਵੀ ਸਾਰੇ ਉਹਨਾਂ ਦਾ ਡਟ ਕੇ ਸਾਥ ਦਈਏ, ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ- ਵਾਹਿਗੁਰੂ ਜੀ।
ਸਿੰਘ ਦੇ ਸੁਪੁੱਤਰ ਦੀ ਗੱਲ ਹੈ, ਪਾਰਟੀਆਂ ਪੂਰਟੀਆਂ ਦੀ ਗੱਲ ਤਾਂ ਬਾਅਦ ਚ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਜਾਣ ਕੇ ਕਹਿੰਦੇ ਆ, ਕਈ ਪਿੰਡਾਂ ਨੇ ਇਹ ਮਨ ਬਣਾ ਲਿਆ ਕਿ ਸਾਡੇ ਪਿੰਡ ਦੇ ਵਿੱਚ ਇੱਕੋ ਹੀ ਪੋਲਿੰਗ ਲੱਗੂਗਾ, ਉਹ ਸਿਰਫ ਤੇ ਸਿਰਫ ਸਰਬਜੀਤ ਸਿੰਘ ਖਾਲਸਾ ਦਾ ਲੱਗੂਗਾ, ਹੋਰ ਪਾਰਟੀਆਂ ਦੇ ਪੋਲਿੰਗ ਨਹੀਂ। ਦੇ ਲੋਕ ਨੇ ਖਾਈ ਪਿੰਡ ਨੇ ਫੈਸਲਾ ਕਰ ਲਿਆ, ਇੱਕੋ ਪੋਲਿੰਗ ਲੱਗੇਗਾ। ਹੋਰ ਵੱਖ-ਵੱਖ ਪਿੰਡਾਂ 'ਚ ਬਹੁਤ ਵੱਡਾ ਇੱਕ ਇਹ ਇਤਿਹਾਸਕ ਸਮਾਂ ਆਉਣ ਵਾਲਾ ਹੈ ਤੇ ਗੁਰੂ ਸਾਹਿਬ ਦੀ ਬਹੁਤ ਵੱਡੀ ਬਖਸ਼ਿਸ਼ ਹੈ। ਹੁਣ ਤੁਸੀਂ ਦੋਵੇਂ ਬਾਹਾਂ ਤਾਹਾਂ ਕਰਕੇ ਨਾਰੇ ਲਾਉਣੇ ਹੈ, ਪੂਰੇ ਜੋਸ਼ ਦੇ ਨਾਲ ਜੈਕਾਰੇ ਗਜਾਉਣੇ ਹੈ। ਪਤਾ ਲੱਗ ਜਾਏ ਕਿ ਸਿੱਖ ਜਿਹੜੇ ਨੇ ਉਹ ਜਾਗਦੇ ਨੇ, ਉਹ ਜਿਉਂਦੇ ਨੇ। ਇਹ ਏਜੰਸੀਆਂ ਕਦੇ ਨਚਾਰਾਂ ਨੂੰ ਭੇਜ ਦਿੰਦੀਆਂ, ਤੇ ਨਚਾਰ ਸਾਰੇ ਇਕੱਠੇ ਹੋ ਗਏ ਕਿ ਨਚਾਰ ਨੂੰ ਜਿਤਾਉਣਾ ਹੈ। ਤੇ ਹੁਣ ਆਪਾਂ ਸਾਰੇ ਭਾਈਚਾਰੇ ਇਕੱਠੇ ਹੋ ਜਾਓ ਕਿ ਸਰਬਜੀਤ ਸਿੰਘ ਖਾਲਸਾ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਉਣਾ।
ਬੋਲੇ ਸੋ ਨਿਹਾਲ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਝੂਲ ਤੇ ਨਿਸ਼ਾਨ ਰਹੇ, ਰਾਜ ਕਰੇਗਾ ਫੇਰ ਤੇ ਪੰਥ ਕੀ। ਸ਼ਹੀਦ ਭਾਈ ਬੇਅੰਤ ਸਿੰਘ ਜੀ ਅਮਰ ਰਹੇ, ਸ਼ਹੀਦ ਭਾਈ ਬੇਅੰਤ ਸਿੰਘ ਜੀ ਅਮਰ ਰਹੇ। ਗੁਰੂ ਗ੍ਰੰਥ ਸਾਹਿਬ ਤੇਰੀ ਸੋਚ ਤੇ, ਬਾਜਾਂ ਵਾਲਿਆ ਤੇਰੀ ਸੋਚ ਤੇ। ਚੋਣ ਨਿਸ਼ਾਨ, ਚੋਣ ਨਿਸ਼ਾਨ, ਸਰਬਜੀਤ ਸਿੰਘ ਖਾਲਸਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਹਮਲਾ ਕੀਤਾ, ਉਸ ਤੋਂ ਬਾਅਦ ਜਦ ਸਾਡੇ ਪਿਤਾ ਜੀ ਦਰਸ਼ਨਾਂ ਨੂੰ ਗਏ, ਉਹਨਾਂ ਦਾ ਹਿਰਦਾ ਵਲੂੰਧਰਿਆ ਗਿਆ, ਬਹੁਤ ਦੁੱਖ ਲੱਗਾ ਉਹਨਾਂ ਨੂੰ। ਸਾਧ ਸੰਗਤ, ਘਰੇ ਆ ਕੇ ਜਿਹੜੇ ਕੇਹਰ ਸਿੰਘ ਸੀ ਦਿੱਲੀ ਜਦੋਂ ਵਾਪਸ ਗਏ, ਕੇਹਰ ਸਿੰਘ ਅਕਸਰ ਹੀ ਘਰੇ ਆਏ ਰਹਿੰਦੇ ਸੀ। ਇਹਨਾਂ ਨੇ ਕੇਹਰ ਸਿੰਘ ਨਾਲ ਗੱਲ ਕੀਤੀ ਬਈ ਆਪਣਾ ਅਕਾਲ ਤਖਤ ਸਾਹਿਬ ਇੰਦਰਾ ਗਾਂਧੀ ਨੇ ਐਵੇਂ ਢਹਿ ਢੇਰੀ ਕਰਤਾ ਟੈਂਕਾਂ ਤੇ ਤੋਪਾਂ ਨਾਲ, ਆਪਾਂ ਇਹਦਾ ਬਦਲਾ ਲੈਣਾ ਹੈ। ਸਾਧ ਸੰਗਤ, ਇਹਨਾਂ ਨੇ ਫਿਰ ਸਲਾਹ ਕੀਤੀ ਬਈ ਆਪਾਂ ਨੂੰ ਕੋਈ ਸਿੰਘ ਦੇ ਨਾਲ ਰਲਾਉਣਾ ਚਾਹੀਦਾ ਹੈ। ਇਹਨਾਂ ਨੇ ਸਤਵੰਤ ਸਿੰਘ ਨੂੰ ਨਾਲ ਰਲਾਇਆ। ਸਾਧ ਸੰਗਤ ਜੀ, ਉਹ ਕੁਝ ਦਿਨਾਂ ਬਾਅਦ ਨਾ ਦਿੱਲੀ 'ਚ ਬੜੀ ਬਾਜ ਵਾਲੀ ਗੱਲ ਚੱਲੀ ਕਿ ਬਾਜ ਬੰਗਲਾ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਬਹਿੰਦਾ ਹੁੰਦਾ ਸੀ ਇੱਕ ਬਾਜ ਆ ਕੇ, ਉਹ ਟੀਵੀ 'ਚ ਵੀ ਦਿਖਾਇਆ, ਉਹਦਾ ਬਹੁਤ ਰੌਲਾ ਸੀ, ਬਹੁਤ ਚਰਚਾ ਸੀ, ਦਿੱਲੀ 'ਚ ਵੀ ਬਾਜ ਆਉਂਦਾ ਹੈ। ਕੇਹਰ ਸਿੰਘ ਨੇ ਕਿਹਾ, ਬੇਅੰਤ ਸਿੰਘ, ਇਹ ਜਿਹੜਾ ਬਾਜ ਹੈ ਨਾ, ਇਹ ਐਵੇਂ ਨਹੀਂ ਆਉਂਦਾ, ਇਹ ਗੁਰੂ ਦਾ ਭੇਜਿਆ ਹੋਇਆ ਬਾਜ ਹੈ, ਇਹ ਗੁਰੂ ਦਾ ਸੁਨੇਹਾ ਲੈ ਕੇ ਆਉਂਦਾ ਹੈ। ਉਹਨਾਂ ਨੇ ਕਿਹਾ ਵੀ ਕੀ ਸੁਨੇਹਾ ਲੈ ਕੇ ਆਉਂਦਾ? ਉਹ ਕਹਿੰਦੇ ਬਈ ਇਹ ਸੁਨੇਹਾ ਲੈ ਕੇ ਆਉਂਦਾ ਬਈ ਕੋਈ ਹੈ ਗੁਰੂ ਦਾ ਸਿੱਖ ਜਿਹੜਾ ਉੱਠੂ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਇੰਦਰਾ ਗਾਂਧੀ ਤੋਂ ਲਊ।
ਰਾਜੇ।
ਸਾਧ ਸੰਗਤ, ਕੁਛ ਦਿਨਾਂ ਬਾਅਦ ਉਹ ਬਾਜ ਇੰਦਰਾ ਗਾਂਧੀ ਦੀ ਕੋਠੀ ਤੇ ਜਾ ਕੇ ਬਹਿਣ ਲੱਗ ਗਿਆ। ਉਹ ਰੋਜ਼ ਬੈਠਿਆ ਕਰੇ ਤੇ ਸਾਡੇ ਬਾਬਾ ਦੇਖਿਆ ਕਰਨ ਵੀ ਇਹ ਬਾਜ ਰੋਜ਼ ਆ ਕੇ ਬਹਿੰਦਾ ਹੈ। ਇੱਕ ਦਿਨ ਉਹਨਾਂ ਦੇ ਮਨ 'ਚ ਗੱਲ ਆਈ ਬਈ ਜੇ ਇਹ ਬਾਜ ਵਾਕਈ ਗੁਰੂ ਦਾ ਭੇਜਿਆ ਹੋਇਆ ਹੈ, ਇਹ ਮੇਰੇ ਮਨ ਦੀ ਗੱਲ ਵੀ ਜਾਣਦਾ ਹੈ, ਮੇਰੇ ਮਨ 'ਚ ਕੀ ਹੈ। ਜੇ ਸੱਚੀ ਗੁਰੂ ਦਾ ਭੇਜਿਆ ਹੋਇਆ ਹੈ, ਉਹਨਾਂ ਨੇ ਅਰਦਾਸ ਕੀਤੀ ਬਈ ਇਹ ਮੇਰੇ ਕੋਲ ਆ ਜਾਵੇ। ਸਾਧ ਸੰਗਤ, ਤੋਂ ਬਾਜ ਉੱਡ ਕੇ ਉਹਨਾਂ ਦੇ ਕੋਲ ਆ ਗਿਆ।
ਉਹਨਾਂ ਨੇ ਤੇ ਸਤਵੰਤ ਸਿੰਘ ਨੇ ਜਦੀ ਫੈਸਲਾ ਕਰ ਲਿਆ ਵੀ ਆਪਾਂ ਹੁਣ ਬਦਲਾ ਲੈਣਾ ਹੀ ਲੈਣਾ ਹੈ। ਸਾਧ ਸੰਗਤ, ਅਠਾਰਾਂ ਅਕਤੂਬਰ ਨੂੰ ਅੰਮ੍ਰਿਤ ਛਕਿਆ। ਉਸ ਤੋਂ ਬਾਅਦ ਇਹ ਦਰਬਾਰ ਸਾਹਿਬ ਦਰਸ਼ਨਾਂ ਲਈ ਗਏ। ਉੱਥੇ ਜਾ ਕੇ ਜਿੱਥੇ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਹੈ, ਉੱਥੇ ਖੜ੍ਹ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਮਹਾਰਾਜ ਜੀ, ਸਾਨੂੰ ਬਲ ਬਖਸ਼ੋ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਇੰਦਰਾ ਗਾਂਧੀ ਤੋਂ ਲੈ ਸਕੀਏ। ਉਸ ਤੋਂ ਬਾਅਦ ਇਹ ਦਿੱਲੀ ਆ ਗਏ। ਦਿੱਲੀ ਆ ਕੇ ਥੋੜੇ ਦਿਨਾਂ ਬਾਅਦ ਇਹਨਾਂ ਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ ਇਕੱਤੀ ਅਕਤੂਬਰ ਨੂੰ। ਇਕੱਤੀ ਅਕਤੂਬਰ ਨੂੰ ਬਦਲਾ ਲੈਣ ਤੋਂ ਬਾਅਦ ਇਹਨਾਂ ਨੂੰ ਜਦ ਅਰੈਸਟ ਕਰ ਲਿਆ ਗਿਆ, ਜਿਹੜੇ ਥਾਣੇਦਾਰ ਨੇ ਅਰੈਸਟ ਕੀਤਾ ਸੀ ਉਹ ਵੀ ਮਿੱਤਰ ਹੀ ਸੀ, ਇਕੱਠੇ ਹੀ ਡਿਊਟੀ ਕਰਦੇ ਸੀ। ਉਹਨੇ ਕਿਹਾ, ਬੇਅੰਤ ਸਿੰਘ, ਇੱਕ ਡੇਢ ਸਾਲ, ਛੇ ਸਾਲ, ਸੱਤ ਸਾਲ ਦੇ ਤੇਰੇ ਬੱਚੇ, ਤੂੰ ਆ ਕੀ ਕੀਤਾ? ਉਹ ਕਹਿੰਦੇ, ਮੈਂ ਜੋ ਕੀਤਾ ਆਪਣੇ ਕੌਮ ਲਈ ਕੀਤਾ, ਆਪਣੇ ਧਰਮ ਲਈ ਕੀਤਾ, ਆਪਣੇ ਗੁਰੂ ਲਈ ਕੀਤਾ। ਮੈਂ ਜੋ ਕਰਨਾ ਸੀ ਕਰ ਲਿਆ, ਹੁਣ ਤੁਸੀਂ ਜੋ ਕਰਨਾ ਤੁਸੀਂ ਕਰ ਲਓ। ਫਿਰ ਉਹ ਮਿੱਤਰ ਸੀ, ਉਹ ਕਹਿੰਦਾ, ਹੁਣ ਤੇਰੇ ਨਿਆਣਿਆਂ ਦਾ ਕੀ ਬਣੂ? ਇਹ ਕਹਿੰਦੇ ਵੀ ਮੇਰਾ ਗੁਰੂ ਤੇ ਮੇਰੀ ਕੌਮ ਮੇਰੇ ਨਿਆਣਿਆਂ ਨੂੰ ਦੇਖੂ, ਸਾਂਭੂਗੀ। ਅੱਜ ਸਾਧ ਸੰਗਤ ਜੀ, ਮੈਂ ਉਸੇ ਕੌਮ ਦੇ ਅੱਗੇ ਖੜਾ ਹਾਂ ਤੇ ਆਸ ਕਰਦਾ ਕਿ ਕੌਮ ਮੇਰਾ ਸਾਥ ਦੇਊਗੀ, ਦੇ ਵੀ ਰਹੀ ਹੈ ਤੇ ਗਾਹਾਂ ਨੂੰ ਵੀ ਮੇਰਾ ਸਾਥ ਦੇਊਗੀ। ਸਾਧ ਸੰਗਤ, ਅੱਜ ਤੱਕ ਤੁਸੀਂ ਪਝੱਤਰ ਸਾਲ ਹੋ ਗਏ ਵੋਟਾਂ ਪੈਂਦੇ ਨੂੰ, ਤੁਸੀਂ ਮਰਜ਼ੀ ਨਾਲ ਹੀ ਵੋਟਾਂ ਪਾਈਆਂ ਜਾਂ ਪਾਰਟੀ ਦੇ ਨਾਲ ਬੰਨ੍ਹ ਕੇ ਵੋਟਾਂ ਪਾਈਆਂ। ਪਾਰਟੀ ਨਾਲ ਜਿਹੜੇ ਬੰਨੇ ਹੋਏ ਆ, ਜਿਹੜੇ ਪਾਰਟੀਆਂ ਨਾਲ ਬੰਨੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਵਾਰੀ ਆਪਣੇ ਪਾਰਟੀ ਪ੍ਰਧਾਨਾਂ ਨੂੰ ਬੇਨਤੀ ਕਰ ਦਿਓ ਭਈ ਇਸ ਵਾਰੀ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਉਣੀ ਹੈ, ਭਈ ਸਾਨੂੰ ਤੰਗ ਨਾ ਕਰੋ, ਨਾ ਸਾਡੇ ਤੇ ਦਬਾਅ ਬਣਾਓ, ਅਸੀਂ ਵੋਟ ਉਸੇ ਨੂੰ ਹੀ ਪਾਉਣੀ ਹੈ। ਬਾਕੀ ਜਿਹੜੇ ਆਪਣੀ ਮਰਜ਼ੀ ਨਾਲ ਵੋਟ ਪਾਉਂਦੇ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਭਈ ਸੱਤਰ ਪਝੱਤਰ ਸਾਲ ਹੋ ਗਏ ਤੁਹਾਨੂੰ ਵੋਟ ਪਾਉਂਦੇ ਨੂੰ, ਅੱਜ ਤੱਕ ਤੁਹਾਡਾ ਬਣਿਆ ਕੁਛ ਨਹੀਂ। ਮੈਂ ਬੇਨਤੀ ਕਰਦਾ ਕਿ ਇੱਕ ਵਾਰੀ ਤੁਸੀਂ ਮੇਰਾ ਸਾਥ ਦਿਓ, ਮੈਨੂੰ ਵੋਟ ਪਾ ਕੇ ਕਾਮਯਾਬ ਕਰੋ, ਤੁਹਾਡੀਆਂ ਆਸਾਂ ਤੇ ਖਰਾ ਉਤਰੂਗਾ। ਤੁਸੀਂ ਪਛਤਾਓਗੇ ਨਹੀਂ ਯਾਰ ਵੀ ਅਸੀਂ ਗਲਤ ਬੰਦਾ ਚੁਣਿਆ। ਤੁਸੀਂ ਯਕੀਨ ਮੰਨਿਓ, ਮੈਂ ਤੁਹਾਡੇ ਵਿੱਚ ਹੀ ਰਹੂੰਗਾ, ਤੁਹਾਡੇ ਸੁੱਖ 'ਚ ਵੀ, ਤੁਹਾਡੇ ਦੁੱਖ ਦੀ ਘੜੀ 'ਚ ਵੀ ਤੁਹਾਡੇ ਨਾਲ ਖੜੂੰਗਾ।
ਸਾਧ ਸੰਗਤ, ਬਾਕੀ ਆਪ ਸਭ ਦੀ ਇੱਕ ਡਿਊਟੀ ਆ ਕੇ ਡਿਊਟੀ ਉਹ ਸਮਝ ਲਓ ਭਈ ਤੁਸੀਂ ਵੱਧ ਤੋਂ ਵੱਧ ਮੇਰੇ ਨਾਂ ਦਾ ਪ੍ਰਚਾਰ ਕਰੋ। ਜਿਨ੍ਹਾਂ ਨੂੰ ਮੇਰੇ ਬਾਰੇ ਨਹੀਂ ਪਤਾ, ਉਹਨਾਂ ਨੂੰ ਮੇਰੇ ਬਾਰੇ ਦੱਸੋ, ਮੇਰੇ ਪਰਿਵਾਰਕ ਪਿਛੋਕੜ ਬਾਰੇ ਦੱਸੋ। ਸਾਧ ਸੰਗਤ, ਤੁਸੀਂ ਦੇਖਿਓ, ਜਿਵੇਂ ਜਿਵੇਂ ਤੁਸੀਂ ਦੱਸੋਗੇ, ਉਵੇਂ ਉਵੇਂ ਸੰਗਤ ਆਪਣੇ ਨਾਲ ਜੁੜਦੀ ਜਾਊਗੀ ਤੇ ਕਾਫਲਾ ਵੱਧਦਾ ਜਾਊਗਾ। ਕਿਰਪਾ ਮਹਾਰਾਜ ਨੇ ਕਰਨੀ ਹੈ ਤੇ ਕਰ ਦਿੱਤੀ ਹੈ, ਬਸ ਐਲਾਨ ਹੋਣਾ ਬਾਕੀ ਰਹਿ ਗਿਆ ਹੈ ਆਪਣੀ ਜਿੱਤ ਦਾ।
ਸੋ ਨਿਹਾਲ,
ਸਾਰੇ ਪਿੰਡਾਂ 'ਚ,
ਸਤਿ ਸ੍ਰੀ ਅਕਾਲ।
ਸਾਰੇ ਪਿੰਡਾਂ 'ਚ, ਸਾਰੇ ਨਗਰਾਂ 'ਚ, ਸਾਰੇ ਸ਼ਹਿਰਾਂ 'ਚ ਇੰਨਾ ਹੀ ਉਤਸ਼ਾਹ ਹੈ। ਮਹਾਰਾਜ ਨੇ ਬਹੁਤ ਚੜ੍ਹਦੀ ਕਲਾ ਕੀਤੀ ਹੋਈ ਹੈ। ਬਸ ਆਪਾਂ ਇਹ ਪੰਜ ਚਾਰ ਦਿਨ ਜਿਹੜੇ ਰਹਿ ਗਏ, ਅਬ ਇਸ ਤਰ੍ਹਾਂ ਨਹੀਂ ਕਹਿਣਾ ਵੀ ਆਪਾਂ ਜਿੱਤੇ ਹੋਏ ਐ। ਇਹ ਜੋਰ ਲਾਈ ਜਾਣਾ ਹੈ, ਅਸੀਂ ਨਹੀਂ ਵੇਸਲੇ ਪੈਣਾ, ਆਪਾਂ ਵੇਸਲੇ ਨਹੀਂ ਪੈਣਾ। ਪੋਸਟਰ, ਬੈਨਰ, ਝੰਡੀਆਂ ਤੁਸੀਂ ਲਿਆ ਕੇ ਵੱਧ ਤੋਂ ਵੱਧ ਲਾਓ ਤੇ ਜਿਹੜਾ ਦੂਰੋਂ ਹੀ ਪਤਾ ਲੱਗੇ ਅਗਲੇ ਨੂੰ ਭਈ ਇਹ ਸਰਬਜੀਤ ਖਾਲਸੇ ਦੇ ਨਾਲ ਆ, ਦੂਜੀਆਂ ਪਾਰਟੀਆਂ ਵਾਲੇ ਨੂੰ ਬਈ ਇਹਨਾਂ ਦੇ ਘਰੇ ਜਾ ਕੇ ਨਹੀਂ ਕੋਈ ਵੀ ਫਾਇਦਾ। ਸਾਧ ਸੰਗਤ, ਬਾਕੀ ਮੈਂ ਆਪ ਸਭ ਨੂੰ ਯਕੀਨ ਦਿਵਾਉਣਾ ਕਿ ਮੈਂ ਤੁਹਾਡੀ ਆਸ ਤੇ ਸੋਚ ਤੇ ਖਰਾ ਉਤਰੂੰਗਾ, ਤੁਹਾਡੇ ਹਲਕੇ 'ਚ ਹੀ ਰਹੂੰਗਾ, ਮੋਗੇ ਰਹੂੰਗਾ। ਸਾਧ ਸੰਗਤ, ਯਕੀਨ ਮੰਨਿਓ, ਜੇ ਮੈਨੂੰ ਤੁਸੀਂ ਮਾਣ ਬਖਸ਼ੋਗੇ ਨਾ ਐਮਪੀ ਬਣਨ ਦਾ, ਤਾਂ ਇਹ ਸਮਝਿਓ ਬਈ ਲੜਾਈ ਲੰਬੀ ਚੱਲੂਗੀ ਕੌਮ ਦੀ। ਕੱਲੀ ਐਮਪੀ ਦੀ ਸੀਟ ਨਾਲ ਫਿਰ ਕੁਛ ਨਹੀਂ ਬਣਨਾ, ਆਪਾਂ ਕੌਮ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ। ਇਸ ਲਈ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਤੁਸੀਂ ਮੈਨੂੰ ਕਾਮਯਾਬ ਕਰੋ, ਤੁਹਾਡੇ ਨਾਲ ਖੜੂੰਗਾ। ਜੇ ਮੇਰੇ ਮੂੰਹ ਚੋਂ ਕੋਈ ਲਫ਼ਜ਼ ਨਿਕਲ ਗਿਆ ਹੋਵੇ ਗਲਤ, ਜੇ ਕਿਸੇ ਵੀਰ ਦਾ ਦਿਲ ਦੁਖਿਆ ਤਾਂ ਮੈਂ ਮਾਫੀ ਮੰਗਦਾ ਤੇ ਆਪਣਾ ਨਿਆਣਾ ਸਮਝ ਕੇ ਮਾਫ ਕਰ ਦਿਓ। ਤੇ ਖਿਮਾ ਦਾ ਜਾਚਕ ਹੈ, ਅਖੀਰ 'ਚ ਫਤਿਹ ਗਜਾਉਣੀ ਹੈ ਤੇ ਗੱਜ ਕੇ ਗਜਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸਾਧ ਸੰਗਤ ਜੀ, ਬੇਨਤੀ।